ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੇਖੋ ਵਾਹਿਗੁਰੂ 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 ਨਾਮ ਤੇ ਆਗੇ।
ਪੰਜਾਬ ਦੀ ਟ੍ਰੇਡ ਯੂਨੀਅਨ ਦਾ ਮਹਾਨ ਥੰਮ੍ਹ, Indian Federation of Trade Union Punjab ਦੇ ਸਕੱਤਰ ਅਤੇ ਕੇਂਦਰੀ ਕਮੇਟੀ ਮੈਂਬਰ ਕਾਮਰੇਡ ਰਾਜ ਸਿੰਘ malout ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਉਹਨਾਂ ਦੇ ਜਾਣ ਨਾਲ ਨਾ ਸਿਰਫ ਪਰਿਵਾਰ ਨੂੰ ਬਹੁਤ ਸਾਰਾ ਘਾਟਾ ਪਿਆ, ਸਗੋਂ ਸਮੁੱਚੀ ਕ੍ਰਾਂਤੀਕਾਰੀ ਟ੍ਰੇਡ ਯੂਨੀਅਨ ਲਹਿਰ ਨੂੰ, ਸਮੁੱਚੇ ਸਮਾਜ ਨੂੰ ਔਰ ਮਜ਼ਦੂਰ ਲਹਿ ਵਰਗ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਦੇ ਪੂਰਾ ਨਹੀਂ ਸੀ ਹੋ ਸਕਦਾ। ਸਾਥੀ ਵਿੱਚ ਸਿਹਤ ਖਰਾਬ ਹੋਣ ਦੇ ਬਾਵਜੂਦ ਇੰਨਾ ਜਜ਼ਬਾ ਸੀ ਕਿ ਜੇਕਰ ਪੰਜਾਬ ਦੇ ਉੱਤਰੀ ਕੋਨੇ ਦੇ ਉੱਤੇ ਕਿਸੇ ਦੇ ਉੱਤੇ ਮੀਟਿੰਗ ਰੱਖੀ ਆ ਔਰ ਦੱਖਣੀ ਕੋਨੇ ਤੋਂ malout ਤੋਂ ਜਾ ਕੇ ਮੀਟਿੰਗ ਕਰਾਉਣੀ ਆ, ਭਾਵੇਂ ਸਿਹਤ ਬਹੁਤੀ ਇਜਾਜ਼ਤ ਨਹੀਂ ਸੀ ਦਿੰਦੀ, ਚਾਹੇ ਸੰਘਰਸ਼ ਪੰਜਾਬ ਦੇ ਕਿਸੇ ਕੋਨੇ 'ਚ ਆ, ਇਹਨਾਂ ਨੇ ਹਾਜ਼ਰੀ ਆਪਣੀ ਜ਼ਰੂਰ ਲਵਾਉਣੀ ਹੁੰਦੀ ਹੈ। ਇਹੋ ਜਿਹੇ ਸਿਰੜੀ ਯੋਧੇ, ਇਹੋ ਜਿਹੇ ਜਿਹੜੇ ਇੰਟੈਲੀਜੈਂਟ ਆ, ਜਿਨ੍ਹਾਂ ਨੂੰ ਟ੍ਰੇਡ ਯੂਨੀਅਨ ਲਹਿਰ ਬਾਰੇ ਬਹੁਤ ਜਾਣਕਾਰੀ ਸੀ, ਇਹਨਾਂ ਦੇ ਤੁਰ ਜਾਣ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ Indian Federation of Trade Union ਦਾ ਮੈਂ ਸੂਬਾਈ ਪ੍ਰੈਸ ਸੈਕਟਰੀ ਹਾਂ, ਮੈਂ ਉਹਨਾਂ ਨੂੰ ਇਸ ਮੌਕੇ ਲਾਲ ਸਲਾਮ ਕਹਿਣਾ।
ਕਿੰਨਾ ਗੱਲਾਂ ਨੂੰ ਲੈ ਕੇ ਉੱਦਮ ਕੀਤਾ ਗਿਆ ਜੀ ਉਹਨਾਂ ਦੇ ਵੱਲੋਂ ਆਪਣੀ ਜ਼ਿੰਦਗੀ ਦੇ ਵਿੱਚ, ਜਿਹੜਾ ਉਹਨਾਂ ਨੇ ਸੰਘਰਸ਼ ਕੀਤਾ, ਕਿਹੜੇ ਮੁੱਦਿਆਂ ਦੇ ਉੱਤੇ ਉਹਨਾਂ ਨੇ?
ਇੱਕ ਤਾਂ ਸਭ ਤੋਂ ਵੱਡੀ ਦੇਣ ਜਿਹੜੀ ਉਹਨਾਂ ਦੀ, ਜਿਹੜਾ ਗੈਰ ਜਥੇਬੰਦਕ ਸੈਕਟਰ ਆ ਮਜ਼ਦੂਰ ਵਰਗ ਦਾ, ਜਿਹਦੇ ਵਿੱਚ ਉਸਾਰੀ ਮਜ਼ਦੂਰ ਆ ਜਾਂਦੇ ਆ, ਜਿਹੜੀਆਂ ਬਤਾਲੀ ਤਰਤਾਲੀ ਕੈਟਾਗਰੀਜ਼ ਆ, ਜਿਹਦੇ ਵਿੱਚ ਮੈਸਨ ਆ, ਮਜ਼ਦੂਰ ਆ, ਕਾਰਪੈਂਟਰ ਆ, ਪੇਂਟਰ ਆ, ਬਾਰਵੈਂਡਰ ਆ, ਵੈਲਡਰ ਆ, ਇਹੋ ਜਿਹੀਆਂ ਕੈਟਾਗਰੀਜ਼ ਹੈਗੀਆਂ ਜਿਨ੍ਹਾਂ ਨੂੰ ਕੋਈ ਨਹੀਂ ਸੀ ਪੁੱਛਦਾ।
ਉਹਨਾਂ ਨੂੰ ਇਹਨਾਂ ਨੇ ਜਥੇਬੰਦਕ ਰੂਪ 'ਚ ਖੜਾ ਕੀਤਾ, ਉਹਨਾਂ ਨੂੰ ਸੇਧ ਦਿੱਤੀ ਔਰ ਜਥੇਬੰਦ ਕਰਨ ਤੋਂ ਬਾਅਦ ਉਹਨਾਂ ਨੂੰ ਸੰਘਰਸ਼ ਲਈ ਇੱਕ ਨਵਾਂ ਰਸਤਾ ਦਿਖਾਇਆ, ਜਿਸ ਰਸਤੇ ਤੇ ਤੁਰਦਿਆਂ ਉਹਨਾਂ ਨੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਇਹਨਾਂ ਦੀ ਅਗਵਾਈ ਦੇ ਵਿੱਚ। ਔਰ ਹੁਣ ਉਹ ਜਥੇਬੰਦੀ ਪੰਜਾਬ ਦੇ ਤਿੰਨਾਂ ਸੈਂਟਰਾਂ ਦੇ ਵਿੱਚ ਬਹੁਤ ਮਜ਼ਬੂਤ ਜਥੇਬੰਦੀ ਹੈ, ਜਿਹੜੀ ਮਾਲਵੇ 'ਚ ਵੀ ਆ, ਜਿਹੜੀ ਗੁਰਦਾਸਪੁਰ ਪਠਾਨਕੋਟ 'ਚ ਵੀ ਆ, ਜਿਹੜੀ ਨਵਾਂ ਸ਼ਹਿਰ ਜ਼ਿਲ੍ਹਾ ਤੇ ਰੋਪੜ ਵਿੱਚ ਵੀ ਆ। ਉਹ ਇਹਨਾਂ ਦੀ ਦੇਣ ਆ। ਇਹਨਾਂ ਨੇ ਆਪਣੀ ਯੋਗ ਅਗਵਾਈ ਦੇ ਵਿੱਚ ਇਸ ਵਰਗ ਦਾ, ਉਸਾਰੀ ਮਿਸਤਰੀ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਢਾਂਚਾ ਖੜਾ ਕੀਤਾ, ਇੱਕ ਲਹਿਰ ਖੜੀ ਕੀਤੀ।
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।